ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਾਏ ਖਾਮ, ਕੱਚੀ ਸਰਾਂ, ਤੇ ਤਹਿਸੀਲ ਜਿਹੜੀ ਦੋਸਤੋ ਨਕੋਦਰ ਲੱਗਦੀ ਆ, ਜ਼ਿਲ੍ਹਾ ਜਲੰਧਰ ਲੱਗਦਾ ਇਸ ਪਿੰਡ ਨੂੰ। ਤੇ ਬਿਲਕੁਲ ਜਿਹੜੀ ਦੋਸਤੋ ਸਰਾਏ ਖਾਮ ਤੁਸੀਂ ਵਿਜ਼ਿਟ ਕਰਨੀ ਆ, ਮਹਾਂਪੁਰਖਾਂ ਦੀ ਜਗ੍ਹਾ ਹੈਗੀ ਆ। ਨਿਰਮਲ ਕੁਟੀਆ ਦੇ ਵਿੱਚ ਦੋਸਤੋ ਅੱਜ ਖੜ੍ਹੇ ਆ ਤੇ ਬਾਬਾ ਜੀ ਨਾਲ ਗੱਲਬਾਤ ਕਰਾਉਣੀ ਆ। ਦੋ ਦੋਸਤੋ ਜਿਹੜੀਆਂ ਮੱਝਾਂ ਹੋਣਗੀਆਂ, ਤਕਰੀਬਨ ਜਿਹੜੇ ਬਿਲਕੁਲ ਹੱਥੀਂ ਪਲੇ ਪਲਾਏ ਪਸ਼ੂ ਹੋਣਗੇ। ਜਿਹੜਾ ਰਿਕਾਰਡ ਹੋਵੇਗਾ ਇਹਨਾਂ ਪਸ਼ੂਆਂ ਦਾ ਅੱਜ, ਬਿਲਕੁਲ ਇੱਕ ਤਾਂ ਬੂਰੀ ਮੱਝ ਦਿਖਾਉਣੀ ਆਪਾਂ ਤੁਹਾਨੂੰ, ਠੀਕ ਹੈ ਜੀ। ਨੀਲੀ ਰਾਵੀ ਦੇ ਵਿੱਚ ਬੂਰੀ ਮੱਝ ਪੈਂਦੀ ਆ, ਉਹ ਦਿਖਾਵਾਂਗੇ। ਤੇ ਇੱਕ ਤੁਹਾਨੂੰ ਬੜੀ ਸ਼ੌਕੀਨ ਝੋਟੀ ਆ, ਪਲੀ ਪਲਾਈ ਆ ਪੂਰੀ ਝੋਟੀ ਤੇ ਬਿਲਕੁਲ ਤਾਜ਼ੀ ਤੇ ਨਹੀਂ ਆਪਾਂ ਕਵਾਂਗੇ, ਚਲੋ ਡੇਢ ਕੁ ਮਹੀਨੇ ਦੀ ਸੂਈ ਸਵਾਈ ਆ, ਬੱਚਾ ਨਹੀਂ ਹੈਗਾ, ਬਿਨ ਬੱਚੇ ਤੋਂ ਆ। ਦੁੱਧ ਹਾਜ਼ਰ ਹੁਣ ਮੌਕੇ ਦਾ ਕਿੰਨਾ, ਉਹ ਆਪਾਂ ਬਾਬਾ ਜੀ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ, ਠੀਕ ਆ ਜੀ। ਜੇਕਰ ਦੋਸਤੋ ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਦਾ ਤੇ ਲੋਹੀਆਂ ਦੀ ਜਿਹੜੀ ਦੂਰੀ ਹੈਗੀ ਆ ਤਕਰੀਬਨ ਦਸ ਕਿਲੋਮੀਟਰ ਦੀ ਆ, ਠੀਕ ਆ ਜੀ। ਤੇ ਜੇਕਰ ਮਲਸੀਆਂ ਦੀ ਗੱਲ ਕਰ ਲਈਏ ਇੱਕ ਪਾਸੇ ਤੇ ਤਕਰੀਬਨ ਤਿੰਨ ਕਿਲੋਮੀਟਰ ਦੀ ਦੂਰੀ ਜਿਹੜੀ ਆ ਮਲਸੀਆਂ ਦੀ ਹੈਗੀ ਆ। ਤੇ ਇੱਕ ਪਾਸੇ ਜੇਕਰ ਨਕੋਦਰ ਦੀ ਗੱਲ ਕਰ ਲਈਏ ਤੇ ਉਹ ਵੀ ਬਿਲਕੁਲ ਲੋਹੀਆਂ ਦੇ ਜਿੰਨੀ ਦੂਰੀ ਪੈ ਜਾਂਦੀ ਆ ਦਸ ਕੁ ਕਿਲੋਮੀਟਰ ਦੀ। ਤੇ ਬਿਲਕੁਲ ਜਿਹੜਾ ਦੋਸਤੋ ਇੱਕ ਮਿਡਲ, ਬਿਲਕੁਲ ਅੱਧ ਵਿਚਕਾਰ ਆਪਾਂ ਕਹਿ ਸਕਦੇ ਹਾਂ ਵੀ ਸੈਂਟਰ ਜੇ ਪੁਆਇੰਟ ਆ। ਜੇਕਰ ਆਪਾਂ ਲੋਹੀਆਂ ਵਾਲੇ ਪਾਸੇ ਤੋਂ ਆਉਣੇ ਆ ਨਾ, ਦੂਜਾ ਨਕੋਦਰ ਆਪਣਾ ਸੌਰੀ ਲੋਹੀਆਂ ਵਾਲੇ ਪਾਸੇ ਆਉਣੇ ਮਲਸੀਆਂ ਵਾਲੇ ਪਾਸੇ ਨੂੰ, ਤਾਂ ਬਿਲਕੁਲ ਜਿਹੜਾ ਦੋਸਤੋ ਪਹਾੜ ਵਾਲੇ ਪਾਸੇ ਨੂੰ ਜਿਹੜੀ ਬਿਲਕੁਲ ਵਿਜ਼ਿਟ ਤੁਸੀਂ ਕਰਨੀ ਆ, ਪਹਾੜ ਵਾਲੇ ਪਾਸੇ ਨੂੰ ਪਿੰਡ ਹੈਗਾ ਸਰਾਏ ਖਾਮ, ਕੱਚੀ ਸਰਾਂ, ਠੀਕ ਆ। ਗੱਲਬਾਤ ਵਧੇਰੇ ਆਪਾਂ ਬਾਬਾ ਜੀ ਨਾਲ ਕਰਨੀ ਆ ਤੇ ਦੋ ਮੱਝਾਂ ਦਿਖਾਉਣੀਆਂ ਤੁਹਾਨੂੰ। ਇੱਕ ਬੂਰੀ ਨੀਲੀ ਰਾਵੀ ਦੇ ਵਿੱਚ ਆ, ਤਾਜ਼ੀ ਸੂਈ ਆ, ਮਗਰ ਜਿਹੜਾ ਬੱਚਾ ਉਹ ਕੱਟੀ ਆ। ਗੱਲਬਾਤ ਦੇ ਲਈ ਆਪਾਂ ਚੱਲਦੇ ਹਾਂ ਬਾਬਾ ਜੀ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੇ ਸੰਬੰਧ ਦੇ ਵਿੱਚ। ਬਾਕੀ ਪਸ਼ੂ ਤੁਹਾਨੂੰ ਪਸੰਦ ਆਉਣਗੇ, ਪਸੰਦ ਆਇਆ ਪਸ਼ੂ ਜਿਹੜਾ ਦੋਸਤੋ ਇੱਕ ਟਾਈਮ ਆਪਣਾ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਚੁਵਾਈ ਕਰ ਲਿਓ, ਫਿੱਟ ਬੈਠਾ ਪਾਸ ਹੋ ਗਿਆ ਚੁਵਾਈ ਦੇ ਵਿੱਚ ਤੇ ਜਿਹੜੀ ਦੋਸਤੋ ਤੁਸੀਂ ਸਾਈ ਕੀਤੀ ਹੋਵੇਗੀ, ਬਾਕੀ ਪੇਮੈਂਟ ਆਪਣੀ ਦੇ ਕੇ ਤੇ ਤੁਸੀਂ ਆਪਣਾ ਜਿਹੜਾ ਪਸ਼ੂ ਆ ਉਹ ਘਰੋਂ ਲੈ ਕੇ ਜਾ ਸਕਦੇ ਜੀ। ਆ ਜਾਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਬਾ ਜੀ ਹੋਰਾਂ ਦੇ ਕੋਲ। ਸਭ ਤੋਂ ਪਹਿਲਾਂ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੇਖਣ ਵਾਲੇ ਪਿਆਰ ਵਾਲਿਆਂ ਨੂੰ। ਹਾਂਜੀ,
ਠੀਕ ਆ, ਤੇ ਇੱਕ ਬਾਬਾ ਜੀ ਆਪਣਾ ਸ਼ੁਭ ਨਾਮ ਵੀ ਜ਼ਰੂਰ ਦੱਸ ਦਿਓ ਜੀ।
ਬਾਬਾ ਗੁਰਪ੍ਰੀਤ ਸਿੰਘ, ਸਰਾਏ ਖਾਮ, ਕੱਚੀ ਸਰਾਂ, ਨਿਰਮਲ ਕੁਟੀ।
ਠੀਕ ਆ ਜੀ, ਨਿਰਮਲ ਕੁਟੀਆ ਜੀ।
ਹਾਂਜੀ
ਠੀਕ ਆ ਬਾਬਾ ਜੀ, ਅੱਜ ਤਕਰੀਬਨ ਜਿਹੜੇ ਆਪਾਂ ਪਸ਼ੂ ਇਹ ਵੇਚ ਰਹੇ ਹਾਂ ਜੀ, ਇਹ ਆਪਣੇ ਮਤਲਬ ਕਿ ਇਹ ਬੂਰੀ ਨੀਲੀ ਰਾਵੀ ਦੀ ਆ।
ਹਾਂਜੀ
ਮੈਂ ਤੁਹਾਨੂੰ ਪੁੱਛ ਲਿਆ ਸੀਗਾ ਵੀ ਮਤਲਬ ਕਿ ਪਿਛਲੇ ਸੂਬੇ ਵੀ ਆਪਾਂ ਚੋਈ ਆ, ਤੇ ਕਿੰਨਵੇਂ ਕਿੰਨੇ ਸੂਏ ਆਪਾਂ ਅੱਜ ਤੱਕ ਸੂਈ ਆ ਤੇ ਕਿੰਨਵਾਂ ਅੱਜ ਸੂਆ ਸੂਣ ਜਾ ਰਹੀ ਆ, ਸੂਈ ਹੋਈ ਆ, ਉਹ ਪੂਰੀ ਡਿਟੇਲ ਤੁਸੀਂ ਦੱਸਣੀ ਆ।
ਹਾਂਜੀ ਹਾਂਜੀ
ਤੇ ਪਹਿਲੇ ਨੰਬਰ ਤੋਂ ਆਪਾਂ ਬੂਰੀ ਤੋਂ ਸਟਾਰਟ ਕਰ ਲਈਏ ਜੀ।
ਹਾਂਜੀ ਇਹ ਤੀਜੇ ਸੂਏ ਵੀਰ ਜੀ ਸੂਈ ਆ, ਚੌਥਾ ਪੰਜਵਾਂ ਦਿਨ ਹੋਇਆ, ਪਿੱਛੇ ਕੱਟੀ ਆ ਇਹਦੀ।
ਸੂਈ ਆ ਜੀ, ਠੀਕ ਆ ਜੀ,
ਤੇ ਦੂਜੇ ਸੂਏ ਨੇ ਚੌਦਾਂ ਲੀਟਰ ਦੁੱਧ ਆਪਾਂ ਨੂੰ ਚਵਾਇਆ ਵਾ, ਆਪਣੇ ਘਰ ਦੀ ਪਾਲੀ ਹੋਈ ਝੋਟੀ ਆ, ਤੀਜੇ ਸੂਏ ਸੂਈ ਆ।
ਠੀਕ ਆ ਜੀ, ਠੀਕ ਆ। ਤੇ ਮੈਂ ਹੁਣ ਤੀਜਾ ਸੂਆ ਸੂਈ ਆ, ਪਹਿਲੇ ਸੂਏ ਵੀ ਆਪਾਂ ਘੱਟੋ ਘੱਟ ਵੀ ਆਪਣੇ ਕੋਲ ਹੀ ਸੀਗੀ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਸੂਏ ਵੀ ਕੋਈ ਮਤਲਬ ਕਿ ਗਿਆਰਾਂ ਬਾਰਾਂ ਤੋਂ ਸਟਾਰਟਿੰਗ ਹੋਈ ਹੋਣੀ ਹੈ ਜੀ।
ਬਾਰਾਂ ਕਿਲੋ ਪਹਿਲੇ ਸੂਏ ਆਪਾਂ ਚੋਂਦੇ ਰਹੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ। ਹਾਂ
ਦੂਜਾ ਸੂਆ ਆਪਾਂ ਮਤਲਬ ਕਿ ਖੁਦ ਚੁਆਈ ਕੀਤੀ ਆ, ਠੀਕ ਆ ਜੀ, ਜਾਂ ਕਰਵਾਈ ਆਪਣੇ ਸਿੰਘਾਂ ਤੋਂ ਵੀ ਚੌਦਾਂ ਲੀਟਰ ਦੀ ਚੁਆਈ ਹੋਈ ਆ।
ਜੀ। ਹਾਂਜੀ ਹਾਂਜੀ, ਇਹ ਇਹ ਬਿਲਕੁਲ ਜੀ, ਬਿਲਕੁਲ।
ਠੀਕ ਆ। ਤੇ ਬੂਰੀ ਨੀਲੀ ਰਾਵੀ ਦੇ ਜਿਹੜੀ ਦੋਸਤੋ ਵਿੱਚ ਇਹ ਮੱਝ ਪੈਂਦੀ ਆ, ਠੀਕ ਆ, ਤੀਜਾ ਸੂਆ ਸੂਈ ਆ। ਤੇ ਬਾਕੀ ਬਾਡੀ ਸਟਰਕਚਰ ਆਪਾਂ ਤੁਹਾਨੂੰ ਓਵਰਆਲ ਪੂਰਾ ਦਿਖਾਉਣਾ। ਤੇ ਮਗਰ ਜਿਹੜਾ ਬੱਚਾ ਉਹ ਕੱਟੀ ਆ ਨਾ ਜੀ, ਇਸਦੇ ਮਗਰ ਕੱਟੀ ਆ।
ਹਾਂਜੀ ਹਾਂਜੀ, ਇਹਦੇ ਮਗਰ ਕੱਟੀ ਹੈ, ਚਾਰ ਪੰਜ ਦਿਨ।
ਮੈਂ ਤੁਹਾਨੂੰ ਕੱਟੀ ਦਿਖਾ ਦਿੰਦਾ, ਉਸ ਤੋਂ ਬਾਅਦ ਆਪਾਂ ਫੇਰ ਮੱਝ ਵਾਲੇ ਪਾਸੇ ਆਵਾਂਗੇ ਦੋਸਤੋ। ਥਣਾਂ ਦੀ, ਹਵਾਨੇ ਦੀ ਪੂਰੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ। ਠੀਕ ਆ ਜੀ। ਆਹ ਬੱਚਾ ਦੇਖੋ, ਠੀਕ ਆ, ਕੱਟੀ ਆ। ਅੱਜ ਪੰਜਵੇਂ ਦਿਨ ਦੇ ਵਿੱਚ ਬਾਬਾ ਜੀ ਹੋਵੇਗਾ, ਅੱਜ ਪੰਜਵਾਂ ਦਿਨ ਆ, ਬੌਲਾ ਹੀ ਆ ਜੇ, ਠੀਕ ਆ।
ਹਾਂਜੀ ਹਾਂਜੀ, ਅੱਜ ਪੰਜਵਾਂ ਦਿਨ ਆ। ਹਾਂਜੀ ਬੋਲ। ਹਾਂਜੀ ਹਾਂਜੀ, ਬੋਲ ਹੀ।
ਤੇ ਬੌਲਾ ਦੋਸਤੋ ਹਜੇ, ਠੀਕ ਆ। ਤੇ ਆਜੋ, ਮੱਝ ਜਿਹੜੀ ਦੋਸਤੋ ਮਧਰੀ ਡੌਲੀ ਦੀ ਆ, ਠੀਕ ਆ ਜੀ। ਹਾਈਟ ਜਿਹੜੀ ਆ ਮੀਡੀਅਮ ਨਾਰਮਲ, ਜਿਹੋ ਜਿਹੀ ਆਪਾਂ ਤੁਹਾਨੂੰ ਮੱਝਾਂ ਦਿਖਾਉਣੇ ਆ ਨੀਲੀ ਰਾਵੀ ਦੇ ਵਿੱਚ, ਮਧਰੀ ਡੌਲੀ ਆ। ਤੇ ਪੂਛ ਜਿਹੜੀ ਦੋਸਤੋ ਨੀਲੀ ਰਾਵੀ ਦੇ ਵਿੱਚ ਅਸਲ ਦੇ ਵਿੱਚ ਜਦੋਂ ਆਪਾਂ ਵੇਖਦੇ ਆ ਨਾ, ਬਿਲਕੁਲ ਧਰਤੀ ਨੂੰ ਟੱਚ ਕਰਦੀ ਪੂਛ ਆ, ਠੀਕ ਆ। ਤੇ ਜਿਵੇਂ ਆਪਾਂ ਤੁਹਾਨੂੰ ਦਿਖਾਵਾਂਗੇ ਮੱਝ ਅੱਗੇ ਅੱਗੇ ਤੁਰੀ ਜਾਊਗੀ, ਉਵੇਂ ਜਿਵੇਂ ਨਾ ਆਂਦੇ ਆ ਵੀ ਵਿਹੜਾ ਸੁੰਬਰਦੀ ਜਾਂਦੀ ਆ, ਉਹ ਗੱਲਬਾਤ ਹੈ। ਤੇ ਹਵਾਨਾ ਪ੍ਰੋਪਰ ਤੁਸੀਂ ਵੇਖ ਕੇ ਚੈੱਕ ਕਰ ਲਓ। ਲਿਓ ਜੀ, ਆਹ ਦੇਖੋ, ਠੀਕ ਆ। ਬਾਕੀ ਇੱਕ ਗੱਲ ਜਿਹੜੀ ਆ ਦੋਸਤੋ ਜ਼ਰੂਰ ਨੋਟ ਕਰ ਲਿਓ। ਤੇ ਅੱਜ ਜਿਹੜੀ ਵੀਡੀਓ ਦੋਸਤੋ ਆਪਾਂ ਅਠਾਰਾਂ ਫਰਵਰੀ ਨੂੰ ਪਾ ਰਹੇ ਆ, ਤੇ ਟਾਈਮ ਜਿਹੜਾ ਜ਼ਰੂਰ ਨੋਟ ਕਰ ਲਓ, ਠੀਕ ਆ ਜੀ। ਗਿਆਰਾਂ ਵਜੇ ਦਾ ਜਿਹੜਾ ਦੋਸਤੋ ਲਗਭਗ ਸਮਾਂ ਹੈਗਾ, ਸਾਢੇ ਦਸ ਤੋਂ ਗਿਆਰਾਂ ਵਜੇ ਦਾ ਜਿਹੜਾ ਸਮਾਂ ਹੁਣ ਬਿਲਕੁਲ ਮਾਰਨਿੰਗ ਦਾ, ਠੀਕ ਆ। ਬਾਕੀ ਪ੍ਰੋਪਰ ਤੁਸੀਂ ਵੇਖੋਗੇ ਮਾਰਕਿੰਗ ਜਿਹੜੀ ਆ ਮੱਝ ਦੀ ਪੂਰੀ ਆ, ਕਰੈਕਟਰ ਪੂਰੇ ਆ ਦੋਸਤੋ, ਸੂਹ ਤੇ ਨਿਸ਼ਾਨ ਪ੍ਰੋਪਰ ਮਿਲੇਗਾ। ਉੱਪਰ ਤੋਂ ਜੇਕਰ ਆਪਾਂ ਗੱਲ ਕਰੀਏ ਗਿੱਠ ਡੇਢ ਗਿੱਠ ਛੱਡ ਕੇ ਪੂਛ ਬਿਲਕੁਲ ਜਿਹੜੀ ਵਾਈਟ ਆ, ਐਨ ਜਿਹੜੀ ਧਰਤੀ ਨੂੰ ਟੱਚ ਕਰਦੀ ਪੂਛ ਹੈਗੀ ਮੱਝ ਦੀ, ਠੀਕ ਆ। ਬਾਕੀ ਚੁਆਈ ਹੁਣ ਮੌਕੇ ਦੀ ਜਿਹੜੀ ਆ ਉਹ ਵੀ ਆਪਾਂ ਪੁੱਛਾਂਗੇ। ਫਿਰ ਬਾਬਾ ਜੀ ਬੌਲੇ ਦੇ ਵਿੱਚ ਹੁਣ ਚੱਲ ਰਹੀ ਆ, ਕਿੰਨਾ ਕੁ ਹੁਣ ਆਪਾਂ ਬੌਲਾ ਚੋ ਰਹੇ ਆ ਜੀ?
ਇਹਦਾ ਅੱਠ ਕਿਲੋ ਵੀਰੇ ਬੋਲਾ ਚੋ ਰਹੇ ਆ ਇਸ ਟਾਈਮ।
ਅੱਠ ਕਿਲੋ ਆ ਜੀ।
ਹਾਂਜੀ, ਜਿਹੜਾ ਅੱਜ ਦਾ ਰਿਕਾਰਡ ਅੱਠ ਕਿਲੋ ਬੋਲਾ ਇਹਦਾ ਆਪਾਂ ਚੋ ਰਹੇ ਹਾਂ ਪ੍ਰੋਪਰ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਅੱਠ ਕਿਲੋ ਦੀ ਚੁਆਈ ਜਿਹੜੀ ਦੋਸਤੋ ਬੌਲੇ ਦੇ ਵਿੱਚ ਅੱਜ ਮੌਕੇ ਤੇ ਹੋ ਰਹੀ ਆ, ਠੀਕ ਆ। ਤੇ ਜੇਕਰ ਆਪਾਂ ਪੀਕ ਲੈਵਲ ਦੀ ਗੱਲ ਕਰੀਏ, ਚੌਦਾਂ ਲੀਟਰ ਬਾਬਾ ਜੀ ਨੇ ਕਿਹਾ ਸੀ ਵੀ ਦੂਜਾ ਸੂਆ ਜਦੋਂ ਸੂਈ ਸੀ ਚੌਦਾਂ ਲੀਟਰ ਇਸ ਮੱਝ ਨੇ ਦੁੱਧ ਚਵਾਇਆ। ਆ ਕਰੋ ਜੀ, ਠੀਕ ਆ ਜੀ। ਬਾਕੀ ਆਹ ਥਣ ਜੇ ਚੰਗੀ ਤਰ੍ਹਾਂ ਦੇਖ ਲਓ, ਠੀਕ ਆ। ਥਣ ਥੁਣ ਜਿਹੜਾ ਵਧੀਆ ਚੰਗਾ ਸਾਈਜ਼ ਆ, ਤੇ ਵਿੱਥ ਵਿਰਲ ਵੀ ਪੂਰੀ ਹੈਗੀ ਆ, ਵਿੱਚ ਗੈਪ ਅੰਤਰ ਪੂਰਾ ਥਣਾਂ ਦਾ। ਤੇ ਚਵਾਈ ਇੱਕ ਨੰਬਰ ਲੱਗੀ ਆ। ਆਇਓ ਤੁਸੀਂ ਇੱਕ ਵਾਰੀ ਜਿਹੜੀ ਵਿਜ਼ਿਟ ਜਿਹੜੀ ਦੋਸਤੋ ਕਰਕੇ ਤਸੱਲੀ ਜ਼ਰੂਰ ਕਰ ਲਿਓ, ਇੱਕ ਟਾਈਮ ਚੁਆਈ ਕਰ ਲਿਓ ਜਿਹੜੇ ਵੀਰ ਕੋਈ ਨੇੜੇ ਤੇੜੇ ਵਾਲੇ ਨੇ, ਤੇ ਜਿਹੜੇ ਵੀਰ ਕੋਈ ਦੂਰੋਂ ਆਉਣਾ ਉਹ ਵੀ ਤੁਸੀਂ ਆਪਦਾ ਇੱਥੇ ਰਹਿਣ ਦਾ ਵੀ ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਗੀ, ਚੁਆਈ ਕਰਕੇ ਦੋ ਟਾਈਮ ਦੀ ਚੈੱਕ ਪਾਸ ਕਰ ਲਿਓ, ਠੀਕ ਆ।
ਤੇ ਇਹਦਾ ਬਾਬਾ ਜੀ ਕਿੰਨਾ ਕੁ ਮੁੱਲ ਆ ਲੈ ਦੀ, ਕੀ ਕਰਦੇ ਆ?
ਇਹਦਾ ਵੀਰ ਮੁੱਲ ਹੈ ਸਤਾਸੀ ਹਜ਼ਾਰ ਰੁਪਈਆ।
ਸਤਾਸੀ ਆ ਜੀ।
ਹਾਂ, ਉਹ ਚ ਮਾਨਤਾਨ ਕਰਾਂਗੇ ਵੀਰ ਆਏ ਇਹਦਾ।
ਠੀਕ ਆ ਜੀ, ਸਤਾਸੀ ਹਜ਼ਾਰ।
ਸਤਾਸੀ ਹਜ਼ਾਰ ਰੁਪਈਆ ਮੁੱਲ ਹੈ ਇਹਦਾ। ਹਾਂਜੀ।
ਲਓ ਵੀ ਦੋਸਤੋ, ਸਤਾਸੀ ਹਜ਼ਾਰ ਦੇ ਵਿੱਚ ਜਿਹੜੀ ਇਹ ਮੱਝ ਮਿਲੂਗੀ, ਠੀਕ ਹੈ ਜੀ, ਡਿਮਾਂਡ ਆ। ਤੇ ਬਾਕੀ ਜਿਹੜਾ ਦੋਸਤੋ ਹਰ ਵਾਰ ਦੀ ਤਰ੍ਹਾਂ ਮੈਂ ਕਹਿੰਦਾ ਨਾ ਵੀ ਕੋਈ ਗੁੰਜਾਇਸ਼ ਆ, ਮਾਣ ਤਾਣ ਉਹ ਮੌਕੇ ਦਾ, ਠੀਕ ਆ। ਮੌਕੇ ਤੇ ਜਦੋਂ ਤੁਸੀਂ ਘਰੇ ਵਿਜ਼ਿਟ ਕਰੋਗੇ ਤਸੱਲੀ ਕਰ ਲਿਓ ਪਹਿਲਾਂ, ਉਸ ਤੋਂ ਬਾਅਦ ਜਿਹੜਾ ਮਾਣ ਤਾਣ ਤੁਹਾਡਾ ਹੋ ਜਾਏਗਾ, ਠੀਕ ਆ। ਇਸ ਤੋਂ ਬਾਅਦ ਇੱਕ ਜਿਹੜੀ ਹੋਰ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਆ, ਉਹ ਵੀ ਬਹੁਤ ਵਧੀਆ ਹੈਗੀ ਹੈ ਝੋਟੀ, ਬਿਲਕੁਲ ਕੁੰਡੀ ਆ, ਸ਼ੌਕੀਨ ਝੋਟੀ ਆ, ਠੀਕ ਆ। ਤੇ ਸੂਈ ਨੂੰ ਜਿਹੜਾ ਸਮਾਂ ਕਿੰਨਾ ਕੁ ਹੋ ਗਿਆ ਉਹ ਆਪਾਂ ਪੁੱਛ ਕੇ ਸਾਂਝਾ ਕਰ ਲੈਂਦੇ ਤੁਹਾਡੇ ਨਾਲ, ਠੀਕ ਆ ਜੀ। ਕੱਦ ਕਾਠੀ ਬਹੁਤ ਉੱਚਾ ਝੋਟੀ ਦਾ। ਤੇ ਇਹਦੀ ਬਾਬਾ ਜੀ ਫਿਰ ਕੀ ਡਿਟੇਲ ਹੁਣ ਮੌਕੇ ਦੀ?
ਇਹ ਮਹੀਨੇ ਦਾ ਸੂਆ, ਬੱਚਾ ਦਾ ਕੱਟਾ ਮਰ ਗਿਆ ਸੀਗਾ।
ਜੀ।
ਤੇ ਹੁਣ ਇਸ ਟਾਈਮ ਨੌ ਲੀਟਰ ਦੁੱਧ ਆਪਾਂ ਅੱਠ ਕਹਿ ਕੇ ਦੇਵਾਂਗੇ।
ਠੀਕ ਆ ਜੀ, ਨੌ ਲੀਟਰ ਜੀ।
ਨੌ ਲੀਟਰ ਦੁੱਧ ਹੈ ਇਹਦਾ। ਹਾਂਜੀ ਹਾਂਜੀ।
ਤੇ ਫਿਰ ਮਿਲਦੀ ਹੁਣ ਫਿਰ ਚਾਟ ਤੇ?
ਹੁਣ ਅੱਛਾ ਪਹਾੜਾ ਥੋੜ੍ਹਾ ਜਿਹਾ ਪਾ ਕੇ ਤੇ ਬਸ ਥਾਪੀ ਦੇ ਕੇ ਚੋ ਲਈਦੀ।
ਠੀਕ ਆ ਜੀ,
ਹਾਂਜੀ, ਆਪਣੇ ਸੇਵਾਦਾਰੀ ਚ ਆਉਂਦੇ ਆ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਤੇ ਸੂਆ ਇਹ ਪਹਿਲੇ ਨਹੀਂ ਸੂਈ ਹੈ ਨਾ?
ਇਹ ਪਹਿਲਾਂ ਸੂਏ ਸੂਏ, ਹਾਂ।
ਪਹਿਲੇ ਨਹੀਂ, ਮੂੰਹ ਇਹ ਛਿੱਗੀ ਹੈ ਹਨਾ, ਛਿੱਗੀ ਹੋਵੇਗੀ ਮੂੰਹ।
ਹਾਂਜੀ ਹਾਂਜੀ, ਛਿੱਗੀ ਆ ਮੂੰਹ। ਜੀ ਜੀ।
ਹੂੰ ਪਹਿਲਾ ਸੂਆ ਜਿਹੜਾ ਦੋਸਤੋ ਸੂਈ ਆ, ਠੀਕ ਆ ਜੀ।
ਹਾਂ ਹਾਂ, ਬਹੁਤ ਠੰਡੀ ਝੋਟੀ ਆ।
ਤੇ ਠੀਕ ਆ, ਬਾਕੀ ਜਿਹੜੇ ਪਿੱਛੇ ਨਿਸ਼ਾਨ ਆ ਥਣਾਂ ਤੇ ਬੱਚੇ ਦੇ ਕਿ ਜਾਂ ਕਿਵੇਂ?
ਬੱਚੇ ਦੇ ਬੱਚੇ ਦੇ ਬੱਚੇ ਦੇ ਬੱਚੇ ਦੇ।
ਬੱਚੇ ਨੇ ਕਾਫੀ ਦੰਦ ਦੁੰਦ ਚ ਮਾਰੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਕਰੋ ਚੈੱਕ ਜੀ, ਠੀਕ ਆ। ਤੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਉੱਚਾ ਕੱਦ ਕਾਠ ਆ ਝੋਟੀ ਦਾ, ਤੇ ਸ਼ਕੀਨ ਪੂਰੀ ਆ, ਕੁੰਡੀ ਕੁੰਡੀ ਪੂਰੀ ਕੁੰਡੀ ਪੂਰੀ ਆ, ਠੀਕ ਆ ਜੀ।
ਹਾਂ, ਹੱਥ ਮੇਰੇ ਮੋਢੇ ਤੇ ਜਾਂਦੇ।
ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ, ਛੋਟਾ ਜਿਹਾ ਸਿੰਗ ਆ। ਤੇ ਤਕਰੀਬਨ ਜਿਹੜਾ ਟਾਈਮ ਬਾਬਾ ਜੀ ਨੇ ਦੱਸਿਆ ਵੀ ਡੇਢ ਮੰਥ, ਡੇਢ ਮਹੀਨਾ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਕੱਟਾ ਸੀ ਇਸ ਦੇ ਨੀਚੇ, ਹੁਣ ਬਿਨ ਬੱਚੇ ਤੋਂ, ਠੀਕ ਆ, ਕੱਟਾ ਮਰ ਗਿਆ ਸੀਗਾ। ਤੇ ਅੱਠ ਲੀਟਰ ਤੋਂ ਬਾਹਰ ਜਿਹੜਾ ਦੁੱਧ ਹੁਣ ਮੌਕੇ ਦਾ, ਕੋਈ ਵੀ ਆ ਕੇ ਚਵਾਈ ਕਰ ਸਕਦਾ ਹੈ।
ਅੱਠ ਚਾਰ ਟਾਈਮ ਭਾਵੇਂ ਦੀ ਚਵਾਈ ਕਰਾ ਲੇ, ਅੱਠ ਕੰਡੇ ਦਾ ਦੇਵਾਂਗੇ ਦੁੱਧ।
ਠੀਕ ਆ ਜੀ, ਠੀਕ ਆ ਜੀ, ਠੀਕ ਆ
ਹਾਂ, ਅੱਠੋਂ ਬਾਹਰ ਆ, ਨੌ ਲੀਟਰ ਆਪਾਂ ਅੱਠ ਕਹਿੰਦੇ ਦਿੰਦੇ।
ਜੀ।
ਹਾਂਜੀ
ਅੱਠ ਲੀਟਰ ਤੋਂ ਜਿਹੜਾ ਦੋਸਤੋ ਬਾਹਰ ਆ, ਪਰ ਤੁਸੀਂ ਜਿਹੜਾ ਅੱਠ ਲੀਟਰ ਮੰਨ ਕੇ ਲੈ ਜਿਓ। ਝੋਟੀ ਹਜੇ ਤਕਰੀਬਨ ਜੇ ਜ਼ਿਆਦਾ ਨਹੀਂ ਮੈਂ ਕਹੂੰਗਾ ਤੇ ਘੱਟੋ ਘੱਟ ਵੀ ਛੇ ਮਹੀਨੇ ਦੁੱਧ ਵੀ ਤੁਸੀਂ ਸੇਵਾ ਕਰਕੇ ਛੇ ਮਹੀਨੇ ਦੀ ਵੀ ਚੁਆਈ ਕਰ ਸਕਦੇ ਜੀ, ਠੀਕ ਆ। ਕੁਛ ਨਹੀਂ, ਕਿਉਂਕਿ ਹਜੇ ਡੇਢ ਕੁ ਮਹੀਨਾ ਜਿਹੜਾ ਸਮਾਂ ਹੋਇਆ, ਠੀਕ ਹੈ ਜੀ। ਤੇ ਬਾਕੀ ਸੇਵਾਦਾਰ ਬਾਬਾ ਜੀ ਹੋਰਾਂ ਦੇ ਇੱਥੇ ਬਿਲਕੁਲ ਨਿਰਮਲ ਕੁਟੀਆ ਦੇ ਵਿੱਚ ਸੇਵਾਦਾਰ ਦੇ ਦੁਆਰਾ ਜਿਹੜੀ ਚੁਆਈ ਕੀਤੀ ਜਾਂਦੀ ਆ, ਠੀਕ ਆ ਜੀ। ਤੇ ਇਹਨੂੰ ਇੱਕ ਵਾਰੀ ਆਪਾਂ ਖੋਲ੍ਹ ਕੇ ਦਿਖਾ ਦਈਏ ਜੀ। ਕੱਦ ਕਾਠ ਜਿਹੜਾ ਦੋਸਤੋ ਮੈਂ ਜ਼ਿਕਰ ਤਾਂ ਕਰਦਾ ਹੁੰਦਾ ਵੀ ਘੱਟੋ ਘੱਟ ਵੀ ਜਦੋਂ ਤੁਸੀਂ ਕਿਤੇ ਵਿਜ਼ਿਟ ਕਰੋ ਨਾ, ਪਤਾ ਲੱਗ ਜੇ ਵੀ ਜੇ ਵੱਡਾ ਪਸ਼ੂ ਕਿਹਾ ਗਿਆ ਤੇ ਵੱਡੀ ਗੱਲਬਾਤ ਹੋਵੇ, ਵੱਡੀ ਝੋਟੀ ਨਿਕਲੇ, ਠੀਕ ਆ। ਕੱਦ ਕਾਠ ਵੱਡਾ ਤੇ ਬਾਕੀ ਪਿੱਠ ਪੁੱਠਾ ਤੁਸੀਂ ਵੇਖੋਗੇ ਝੋਟੀ ਦਾ ਬਹੁਤ, ਵੇਖੋ ਉਚਾਈ ਬਹੁਤ ਆ ਝੋਟੀ ਦੀ। ਤੇ ਤਕਰੀਬਨ ਥਣ ਹਵਾਨਾ ਤੁਸੀਂ ਬਿਲਕੁਲ ਵੇਖ ਲਿਆ ਸਾਹਮਣੇ, ਇੱਕ ਵੀ ਮੈਂ ਬੈਕ ਸਾਈਡ ਤੋਂ ਫਿਰ ਦਿਖਾ ਦਿੰਦਾ, ਆਹ ਦੇਖੋ ਜੀ, ਠੀਕ ਆ। ਬਾਕੀ ਜਿਹੜੇ ਕੁਝ ਕੁ ਨਿਸ਼ਾਨ ਨੇ ਉਹ ਬੱਚੇ ਦੇ ਜਿਹੜੇ ਦੁਬਾਰਾ ਪਾਏ ਗਏ ਨਿਸ਼ਾਨ, ਦੰਦ ਦੰਦੋਂ ਤੋਂ ਬੱਚੇ ਮਾਰ ਦਿੰਦੇ ਆ, ਠੀਕ ਆ ਜੀ। ਬਾਕੀ ਤੁਸੀਂ ਵੇਖੋਗੇ ਮਿਲਕ ਵੇਨ ਵੀ ਕਾਫੀ ਜ਼ਿਆਦਾ ਮੋਟੀ ਦਿਖਾਈ ਦੇ ਰਹੀ, ਉੱਭਰੀ ਹੋਈ, ਠੀਕ ਆ। ਤੇ ਬੱਚੇ ਮਰਨ ਨੂੰ ਬਾਬਾ ਵੈਸੇ ਟਾਈਮ ਮਹੀਨੇ ਕੁ ਦਾ ਲੱਗੇ ਹੋ ਗਿਆ ਜਾਂ ਥੋੜ੍ਹਾ ਸਮਾਂ?
ਹਾਂਜੀ।
ਠੀਕ ਹੈ ਜੀ, ਆ ਕਰੋ ਚੈੱਕ ਵੀ, ਠੀਕ ਆ।
ਆ ਕਰੋ ਜੀ। ਠੀਕ ਆ, ਅੱਠ ਤੋਂ ਬਾਰਾਂ ਦੋਸਤੋ, ਪਰ ਤੁਸੀਂ ਅੱਠ ਲੀਟਰ ਝੋਟੀ ਬਿਲਕੁਲ ਮੰਨ ਕੇ ਲੈ ਕੇ ਜਾ ਸਕਦੇ ਹੋ।
ਚਵਾਈ ਜੀ।
ਠੀਕ ਆ, ਚਵਾਈ ਚ ਵੀ ਤੁਸੀਂ ਭਾਜੀ ਕਰਦੇ ਹੋ ਨਾ ਚਵਾਈ, ਵਧੀਆ ਲੱਗੀ ਚਵਾਈ ਬਿਲਕੁਲ?
ਹਾਂਜੀ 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 ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਬਾਈ।
ਠੀਕ ਆ, ਚਵਾਈ ਚੰਗੀ ਲੱਗੀ ਆ ਦੋਸਤੋ। ਠੀਕ ਆ, ਬਾਕੀ ਤੁਸੀਂ ਆਉਣਾ ਘਰੇ ਕਰਕੇ ਵੇਖ ਹੀ ਲੈਣੀ ਹੈ ਜੀ।
ਹਾਂਜੀ, ਮੋਟੀ ਧਾਰ ਆ।
ਹਾਂਜੀ।
ਠੀਕ ਆ, ਤੇ ਇਹਦਾ ਫਿਰ ਬਾਬਾ ਜੀ ਕੀ ਦੇ ਲਿਆ ਆਪਾਂ ਕਰਨਾ ਹੈਗਾ ਅੱਜ?
ਇਹ ਤਾਂ ਆਪਾਂ ਅਠਵੰਜਾ ਹਜ਼ਾਰ ਮੁੱਲ ਆ, ਉਹ ਚ ਮਾਨਤਾਨ ਕਰਾਂਗੇ।
ਅਠਵੰਜਾ ਦੇ ਵਿੱਚੋਂ ਜੀ।
ਹਾਂਜੀ ਹਾਂਜੀ।
ਠੀਕ ਆ,
ਅਠਵੰਜਾ ਚ ਆਏ ਗਏ ਵੀਰ ਦਾ ਮਾਨਤਾਨ ਹੋਊਗਾ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ।
ਅਠਵੰਜਾ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋਵੇਗਾ। ਕਿਸੇ ਵੀਰ ਨੇ ਪਸ਼ੂ ਖਰੀਦਣਾ ਨਾ, ਤੁਸੀਂ ਇੱਕ ਵਾਰੀ ਆ ਆ ਜਾਓ, ਤਸੱਲੀ ਨਾਲ ਦੇਖ ਲਓ। ਇੱਕ ਸੱਜਰ ਦਿਖਾਈ ਆ ਤੁਹਾਨੂੰ ਮੱਝ ਬੂਰੀ ਨੀਲੀ ਰਾਵੀ ਦੀ, ਇੱਕ ਤੁਹਾਨੂੰ ਬਿਲਕੁਲ ਆੜੀ ਪਹਿਲਣ ਝੋਟੀ ਸੂਈ ਸ਼ਕੀਨੀ ਵਿੱਚ ਪੂਰੀ ਆ, ਅੱਠ ਲੀਟਰ ਤੋਂ ਬਾਹਰ ਦੁੱਧ ਆ। ਬਾਕੀ ਤਸੱਲੀ ਤੁਸੀਂ ਕਰਨੀ ਆ। ਠੀਕ ਆ ਜੀ, ਪੈਸਾ ਤੁਸੀਂ ਕਰਨਾ, ਹੱਕ ਸਮਝ ਕੇ ਆਪਣੀ ਜਿਹੜੀ ਤਸੱਲੀ ਕਰ ਲਿਓ ਦੂਰੋਂ ਨੇੜਿਓਂ ਪਹੁੰਚ ਕੇ। ਤੇ ਇੱਕ ਬਾਬਾ ਜੀ ਆਪਣੇ ਸੰਪਰਕ ਨੰਬਰ ਵੀ ਜ਼ਰੂਰ ਸ਼ੇਅਰ ਕਰ ਦਈਏ ਜੀ।
ਉਨਾਸੀ ਅੱਠ ਉਣੱਤਰ ਤੇ ਅਠਾਰਾਂ ਸੱਤ ਨੱਬੇ।
ਹਾਂਜੀ, ਠੀਕ ਆ ਜੀ।
ਉਨਾਸੀ ਅੱਠ ਉਣੱਤਰ ਅਠਾਰਾਂ ਸੱਤ ਨੱਬੇ, ਸਤਾਨਵੇਂ ਅੱਠ ਤੇਰਾਂ ਤੇਈ ਜ਼ੀਰੋ ਸੱਠ, ਸਤਾਨਵੇਂ ਅੱਠ ਤੇਰਾਂ ਤੇਈ ਜ਼ੀਰੋ ਸੱਠ, ਇਹ ਦੋਨੇ ਮੇਰੇ ਨੰਬਰ ਚੱਲਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਆ ਜੀ। ਇਹ ਦੋਸਤੋ ਲਗਾਤਾਰ ਜਿਹੜੇ ਨੰਬਰ ਆਪਾਂ ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਨਾ ਹੈ, ਵਧੇਰੇ ਗੱਲਬਾਤ ਤੁਸੀਂ ਬਾਬਾ ਜੀ ਨਾਲ ਕਰਨੀ ਹੈਗੀ ਆ।
ਹਾਂਜੀ, ਜਦੋਂ ਮਰਜ਼ੀ ਕਰ ਸਕਦੇ।
ਠੀਕ ਆ ਜੀ, ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ,
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।